ਪ੍ਰੇਮ ਨਗਰ ਸੇਵਾ ਸੁਸਾਇਟੀ ਦੇ ਪ੍ਰਧਾਨ ਸੁਧੀਰ ਸ਼ਰਮਾ ਦੀ ਅਗਵਾਈ ਵਿੱਚ ਰਾਸ਼ਟਰੀ ਬਾਲ ਵਿਦਿਆਲਿਆ ਸਕੂਲ ਵਿਖੇ ਬੱਚਿਆਂ ਨੂੰ ਬੂਟ ਵੰਡੇ ਗਏ। ਇਸ ਮੌਕੇ ਤੇ ਸਾਬਕਾ ਕੌਂਸਲਰ ਮਲਕੀਤ ਸਿੰਘ ਰਘਬੋਤਰਾ, ਸੰਸਥਾ ਦੇ ਪ੍ਰਧਾਨ ਸੁਧੀਰ ਸ਼ਰਮਾ, ਪੁਨੀਤ ਕੁਮਾਰ, ਸੁਰਿੰਦਰਪਾਲ, ਮਨੀਸ਼ ਕਨੌਜੀਆ, ਮੋਹਨ ਲਾਲ ਤਨੇਜਾ, ਸੁਧਾ ਬੇਦੀ, ਵਿਕਾਸ ਮਨੀ ਆਦਿ ਮੌਜੂਦ ਸਨ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਬੋਲੋ ਜੀ।
ਪ੍ਰੇਮ ਨਗਰ ਸੇਵਾ ਸੁਸਾਇਟੀ ਵੱਲੋਂ ਅੱਜ ਰਾਸ਼ਟਰੀ ਬਾਲ ਵਿਦਿਆਲਿਆ ਦੇ ਵਿੱਚ ਸਟੂਡੈਂਟਸ ਨੂੰ ਪੈਰਾਂ ਲਈ ਜੋੜੇ ਪ੍ਰਦਾਨ ਕੀਤੇ ਗਏ। ਇਹ ਜੋੜੇ ਢਿੱਲੋਂ ਪਰਿਵਾਰ ਵੱਲੋਂ, ਢਿੱਲੋਂ ਸਤਿਕਾਰਯੋਗ ਅਜੀਤ ਸਿੰਘ ਜੀ ਢਿੱਲੋਂ, ਉਹਨਾਂ ਦੀ ਯਾਦ ਦੇ ਵਿੱਚ ਸਾਨੂੰ ਭਾਵ ਪ੍ਰੇਮ ਨਗਰ ਸੇਵਾ ਸੁਸਾਇਟੀ ਨੂੰ ਦਿੱਤੇ ਗਏ ਸਨ। ਸੋ ਅੱਜ ਇਹ ਬੱਚਿਆਂ ਨੂੰ ਪ੍ਰਦਾਨ ਕੀਤੇ ਗਏ ਹਨ ਔਰ ਇਸ ਤਰੀਕੇ ਦੇ ਨਾਲ 13 ਤਰੀਕ ਨੂੰ 3 ਵਜੇ ਸੀਨੀਅਰ ਸਿਟੀਜ਼ਨ ਵਿਖੇ ਵੀ ਇਸ ਤਰੀਕੇ ਨਾਲ ਜੋੜੇ ਅਤੇ ਜੈਕਟਾਂ ਵੰਡੀਆਂ ਜਾਣਗੀਆਂ। ਇਹ ਵੀ ਢਿੱਲੋਂ ਪਰਿਵਾਰ ਦਾ ਪੁਰਸ਼ਾਰਥ ਹੈ, ਜਿਹੜਾ ਸਾਡੇ ਰਾਹੀਂ ਲੋਕਾਂ ਦੀ ਸੇਵਾ ਕਰ ਰਿਹਾ ਹੈ। ਸਰਦਾਰ ਅਜੀਤ ਸਿੰਘ ਢਿੱਲੋਂ ਆਪਾਂ ਜਾਣਦੇ ਹਾਂ ਕਿ ਇਸ ਨਗਰ ਦੇ ਭਾਵ ਪ੍ਰੇਮ ਨਗਰ ਦੇ ਵਿੱਚ ਸੇਵਾਦਾਰ ਹੋਇਆ ਕਰਦੇ ਸਨ। ਸੋ ਬੇਵਕਤ ਸਾਨੂੰ ਸਾਰਿਆਂ ਵਿਛੋੜਾ ਦੇ ਕੇ ਚਲੇ ਗਏ ਪ੍ਰਮਾਤਮਾ ਦੇ ਚਰਨਾਂ 'ਚ। ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਇਹ ਢਿੱਲੋਂ ਪਰਿਵਾਰ ਦਾ ਇੱਕ ਪੁਰਸ਼ਾਰਥ ਹੈ। ਸੋ ਮੈਂ ਢਿੱਲੋਂ ਪਰਿਵਾਰ ਦਾ ਅਤੇ ਸਮੂਹ ਮੈਂਬਰ ਇਸ ਸਥਾਨ ਤੇ ਜਿਹੜੇ ਅੱਜ ਇਕੱਤਰ ਹੋਏ ਜੋੜੇ ਵਿਤਰਨ ਕਰਨ ਲਈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਮਿਹਰਬਾਨੀ।